ਸਾਰਿਆਂ ਨੂੰ ਪਰਮਾਤਮਾ ਅੱਗੇ ਅਰਦਾਸ ਹੈ, ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ। ਬਾਈ ਸਤਿ ਸ਼੍ਰੀ ਅਕਾਲ। ਹਾਂ ਭਾਈ, ਸਤਿ ਸ਼੍ਰੀ ਅਕਾਲ ਸੁਣ ਲਓ ਸਾਰੇ, ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ ਕਰ ਦੇ, ਕਰ ਸ- ਸਤਿ ਸ਼੍ਰੀ ਅਕਾਲ ਕਰ ਪਹਿਲਾਂ, ਸਤਿ ਸ਼੍ਰੀ ਅਕਾਲ ਬੋਲੇ ਸੋਨਿਹਾਰ, ਫਤਿਹ ਬੁਲਾ ਦੇ ਪਹਿਲਾਂ, ਫਤਿਹ ਬੁਲਾ, ਫਤਿਹ ਬੁਲਾ ਪਹਿਲਾਂ, ਫਤਿਹ ਬੁਲਾ।
ਉਹ ਕੱਟੀ ਲੱਗਾ ਕਰਨ ਉਹ ਤਾਂ। ਲੈ
ਕੱਟੀ ਜਿਹੜੀ ਡਰਾਉਂਦਾ ਆਪਣੀ ਜਾਨ ਚ ਤੇ ਤਾਂ ਡਰੂਗੀ ਨਾ। ਅੱਜ ਕੁੱਤੇ, ਅੱਜ ਕੁੜੀ ਬਣਾਈ ਵੀ ਮੈਂ ਦੋ ਕੁੱਤਾ ਕਰਕੇ।
ਨੇ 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 ਇਹ ਕੁਰੀ ਕਿਰੀ।
ਇੱਧਰ ਇੱਕ ਚੁੰਡੀ ਪਤਾ ਨੀ ਕਾਹਤੇ ਆਏ ਗਵਲ ਜੇ ਪਾਉਂਦੀ।
ਅੱਛਾ
ਚੱਲ
ਲਓ ਜੀ, ਪਹੁੰਚੇ ਆ ਤੇ ਮਾਤਾ ਕੋਲ, ਤੇ ਜਦੋਂ ਮਾਤਾ ਕੋਲ ਪਹੁੰਚੇ ਤੇ ਚਰਨਜੀਤ ਕਹਿੰਦੀ, ਮਨਿੰਦਰ ਦੇ ਡੈਡੀ, ਅੱਜ ਤਾਂ ਬੀਬੀ ਦੀ ਜਿਹੜੀ ਚੋਰੀ ਫੜੀ ਜਾਣੀ। ਮੈਂ ਕਿਹਾ ਕਾਹਦੀ? ਕਹਿੰਦੀ ਤੈਨੂੰ ਦੱਸਦੀ ਆ ਮੈਂ।
ਚੋਰੀ ਚੋਰੀ ਨੂੰ ਮੋਰੀ
ਮਾਮਾ ਬਣਾਉਣੀ ਹੈ ਹੀ ਨਹੀਂ।
ਚੋਰੀ ਨੂੰ ਮੋਰ ਪੈ ਗਏ ਕਹਿੰਦੇ ਆ ਬੀਬੀ।
ਅੱਗੇ ਖਾਣੇ ਖਾਣੇ ਕਿਤੇ।
ਸਤਿ ਸ੍ਰੀ ਅਕਾਲ ਤਾਂ ਬੋਲਦੇ।
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ, ਮਾਤਾ ਸਾਹਿਬ ਨੂੰ ਠੀਕ ਠਾਕ ਰੱਖੇ।
ਹੂੰ ਕਹਾਣੀ ਵੰਡ।
ਖਾਂਦੇ ਨਹੀਂ, ਕਹਾਣੀ ਵੰਡ ਕਰ ਗਏ। ਮਨਿੰਦਰ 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 ਮਨਿੰਦਰ, ਜਿਹੜੀ ਚੀਜ਼ ਹੈਗੀ ਉਹਦਾ ਵੀ ਤਾਂ ਨਾਂ ਲਓ।
ਹਾਂ ਮਨਿੰਦਰ, ਹੁਣ ਤਾਂ ਮਨਿੰਦਰੇ ਪਿਆਰਾ। ਹਾਂ
ਆ ਦੇਖ ਤਾਂ ਲੈ ਲੈ ਚੋਬਰ ਸੁੱਖ ਨਾਲ ਮੁੰਡਾ ਕਿਤੇ ਛੋਟਾ ਜਿਹਾ ਸਾਲ ਦਾ ਹੋ ਗਿਆ ਬੜਾ
ਨਾ ਨਹੀਂ ਇਹ ਨਾ।
ਹੈ ਹਾਂ ਵੀ ਇਹ ਤਾਂ ਇਹ ਤਾਂ ਗੱਲ ਬਣਦੀ ਆ
ਪੁੰਨ ਲੱਗ ਗਿਆ। ਹਾਂ
ਹਾਂ,
ਵੀ ਤੂੰ ਕੱਲਾ ਮਨਿੰਦਰ ਮਨਿੰਦਰ ਨਾ ਨਾ ਕਰ, ਅਸੀਂ ਵੀ ਤਾਂ ਹੈਗੇ ਆ।
ਮੈਂ ਆਪਣੀ ਵੀ ਗੱਲ ਛੱਡੋ, ਆ ਹੈਗਾ ਨਮੂਨਾ,
ਜਦ ਹੋ ਜੂਗਾ ਗੱਭਰੂ ਤਾਂ ਕੁੱਟੂ ਕਦੋਂ ਨਹੀਂ।
ਹਾਂ ਆ ਨਮੂਨੇ ਨੂੰ ਕੋਈ ਪੁੱਛਦਾ ਹੀ ਨਹੀਂ, ਦੇਖ ਲੈ ਹਨਾ।
ਨਾ ਨਾ, ਇਹ ਨਹੀਂ
ਲੈ
ਕੁੜੀ ਬਣੀ ਖੜਾ।
ਪੁੱਛਦੇ।
ਲੈ ਚੱਲਿਆ ਤਾਂ ਲੈ। ਤੇ ਲੈ ਜੀ ਦੇਖੋ ਇੱਧਰ ਤੁਹਾਨੂੰ ਮੈਂ ਚੀਜ਼ਾਂ ਤੇ ਆਹ ਪਾਈ ਹੈ ਬੀਬੀ ਨੇ ਖਾਸ ਖਾਸ
ਇਹ ਕਹਿੰਦਾ ਮੈਨੂੰ ਰੁੜਨ ਦੋ, ਦੱਸ ਮੈਂ ਕਿਆ ਕਰਾਂ, ਠੰਡ ਲੱਗ। ਖਾਸ ਖਾਸ ਜਮੈਣ, ਸੌਂਫ,
ਫਿਰ ਆਏ ਹੁਣ ਗਰਮੀ ਹੈ ਭਾਈ।
ਜਵੈਣ, ਸੌਂਫ ਤੇ ਮੈਂ ਇਹ ਠੰਡੀਆਂ ਚੀਜ਼ਾਂ ਬੀਬੀ ਇਹ
ਆ ਮਗਜ ਮਗਜ
ਹਾਂ, ਮੈਂ ਨਹੀਂ ਗਰਮੀ
ਆ ਸਾਰੀਆਂ।
ਸੌਂਫ ਗਰਮ ਆ
ਹੁਣ ਪਤਾ ਰੋਹੀ ਆ ਗਈ।
ਸੌਂਫ ਗਰਮ ਆ, ਸੌਂਫ ਗਰਮ ਆ।
ਬਦਾਮ
ਉਹ ਦੇਖੋ ਉੱਧਰ ਕਿੱਧਰ ਜਾਂਦਾ ਉਹ ਸੌਂਫ,
ਠੰਡੀ ਹੈ, ਠੰਡੀ ਹੈ।
ਨਾ
ਆਹ ਜਵੈਣ
ਮੈਂ ਤਾਂ ਊਂ ਪਾ ਦੇਣੀ ਵੀ ਚੱਲ ਖੱਪ ਜੂਗਾ ਨਹੀਂ।
ਬੈਬਾਦੀ। ਤੇ ਤੇ ਸਾਨੂੰ ਨਹੀਂ ਜੀ ਪਤਾ, ਅਸੀਂ ਤਾਂ ਆਏ ਆ ਡਿਊਟੀ ਪਰ, ਤੇ ਜਦ ਘਰ ਨੂੰ ਤੇ ਖੁਸ਼ਬੂ ਤਾਂ
ਆ ਦੇਖ ਕਹਿੰਦਾ, ਕਹਿੰਦਾ ਛੱਡ ਦੇ,
ਤਾਂ ਖਾਣਾ ਹੈ।
ਆਹਾ
ਕਹਿੰਦਾ ਦੇ ਦੇ।
ਖੁਸ਼ਬੂ ਤਾਂ ਬੀਬੀ ਦਰਵਾਜ਼ੇ ਤੱਕ। ਜਦ ਸਾਨ ਅਸੀਂ ਕਿਹਾ ਵੀ ਲੈ ਵੀ ਬੀਬੀ ਅੱਜ ਕੁਛ ਨਵੀਂ ਚੀਜ਼ ਤਿਆਰ ਕਰਨ ਲੱਗੀ ਹੋਈ ਆ, ਤੇ ਜਦ ਦੇਖਿਆ ਅਸੀਂ ਇਹ ਆ ਵੱਜਿਆ ਹੋਇਆ ਜੀ।
ਹਾਲੀ ਕਿਹੜਾ ਪੁੱਤ ਭੁੱਜਿਆ, ਅੱਜ ਤਾਂ ਹੁਣੇ ਲੱਗੇ।
ਉਹ ਖੜ ਤਾਂ ਸਹੀ ਪੁੱਤ,
ਇਹ ਕਿਹਾ ਵੀ ਵੀ ਪੰਜੀਰੀ ਕਾ ਦਾਬੜਾ?
ਉਹ ਹੀ ਹੁੰਦਾ ਹੈ।
ਦਾਵੜਾ ਹੀ ਸਮਝ ਲੈ, ਮਨਿੰਦਰ ਨੂੰ ਦਾਵੜਾ ਰਲਾਇਆ।
ਦਾਬੜਾ ਔਰ ਪੰਜੀਰੀ ਇੱਕੋ ਹੀ ਹੁੰਦੀ ਆ? ਦਾਬੜਾ ਹੋਰ ਹੁੰਦਾ, ਪੰਜੀਰੀ ਹੋਰ ਹੁੰਦੀ। ਅੱਛਾ ਅੱਛਾ, ਇੱਕੋ ਹੀ ਹੁੰਦਾ ਹੈ।
ਉਹ ਆਈ ਕੁਛ ਇੱਕੋ ਹੀ ਹੁੰਦਾ।
ਮੈਨੂੰ ਸਿਖਾਉਂਦੇ, ਦੱਸ ਲੈ।
ਚੱਲ ਮੈਂ ਤਾਂ ਤੈਨੂੰ ਕਿਆ ਸਿਖਾਉਣਾ ਭਲਾ ਸਿੱਖੀ ਹੋਈ ਨੂੰ।
ਇੱਕੋ ਹੀ ਚੀਜ਼ ਹੈ, ਦਾਵੜਾ ਕਹਦੇ, ਪੰਜੀਰੀ ਕਹਦੇ।
ਉਹ ਤਾਂ ਥੱਲੇ ਨੀ ਛੱਡਣਾ ਪੁੱਤ ਮੈਂ
ਅੱਛਾ ਇਹ ਮਨਿੰਦਰ ਵਾਸਤੇ ਹੀ ਕਿ ਸਾਡੇ ਵਾਸਤੇ ਵੀ ਆ?
ਤੁਸੀਂ ਵੀ ਖਾ ਲਿਓ, ਖਾ ਲਿਓ ਤੁਸੀਂ।
ਹੈਂ ਪਤਾ ਕੁਛ ਨਹੀਂ ਭਾਈ, ਦਾਦੀ ਜ਼ਿਆਦਾ ਪਿਆਰੀ ਆ, ਪਿਆਰਾ ਕਰਦੀ ਆ ਤੇ ਮਨਿੰਦਰ ਨਾਲ।
ਵੀਡੀਓ ਵਾਲੇ ਵਾਸਤੇ ਵੀ ਆ, ਤੁਹਾਡੇ ਵਾਸਤੇ ਵੀ ਨਹੀਂ, ਵੀਡੀਓ ਵਾਲੇ ਵਾਸਤੇ ਵੀ ਆ।
ਹਾਂ ਹਾਂ, ਜਿਹੜੇ ਵੀਡੀਓ ਦੇਖਦੇ ਆ ਜੀ, ਤੁਸੀਂ ਵੀ ਆਓ ਜਰੂਰ।
ਆ ਦਿਖਾ ਦੇ, ਕਹਿੰਦਾ ਵੀ ਛੱਡ ਦੇ, ਹੁਣ ਇਹਨੇ ਖਾਣੀ ਹੈ ਚੀਜ਼ੀ। ਲੈ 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 ਲੈ, ਉਹ ਤਾਂ ਲੱਤ ਥੱਲੇ ਤੱਕ।
ਚਾਹੇ ਉੱਥੇ ਜਾ।
ਭਿੰਡੀ ਮੰਗਦੀ।
ਚੁੰਡੀ ਮੀਂਹ ਕਿਆ ਪਾਉਣੇ ਆ?
ਕੀ ਆ?
ਕਿਆ ਦਿਖਾਈ?
ਆ ਕੀ ਆ?
ਬਦਾਮ।
ਬੁਰਾ।
ਨਾ, ਆ ਤਾਂ ਸੱਚੋ ਬੂਰਾ ਹੈ, ਬਦਾਮ ਉੱਪਰ ਪੜਨੇ ਆ।
ਅੱਛਾ ਬੀਬੀ ਮੈਂ, ਅੱਛਾ ਆ ਬੀਬੀ, ਅੱਛਾ ਮੈਂ ਚੋਰੀ ਹੁਣ ਫੜੀ ਆ ਬੀਬੀ ਦੀ। ਜਦ ਮੈਂ ਬਾਜ਼ਾਰ ਵਿੱਚ ਕੰਮ ਕਰਨ ਗਿਆ ਤਾਂ ਮੈਨੂੰ ਬੀਬੀ ਕਹਿੰਦੀ ਮੈਂ ਚੱਲੀ ਆ ਮਾੜਾ ਬਾਜ਼ਾਰ ਨੂੰ ਦੇਖੀ,
ਉਹ
ਲੈ ਇਹਨੂੰ ਆ
ਪਰ ਮੈਨੂੰ ਮੈਨੂੰ ਇਹ ਨਹੀਂ ਦਾ ਪਤਾ।
ਗੁਰਦੁਆਰੇ ਨੂੰ ਵੀ ਗਈ ਸੀ ਮੈਂ।
ਆ ਦਿਖਾਏ ਚੀਜੀ ਅੰਗਦ
ਦੇਖ ਲਓ ਹੁਣ, ਕਹਿੰਦਾ ਮੈਂ ਸਾਂਭਦਾ।
ਅਰੇ
ਇਹ ਕੀੜੇ ਚੜਨ ਲੱਗ ਗਏ ਨੇ, ਸ਼ੁਕਰ ਚੱਕ ਲਓ, ਮਿੱਠੇ ਹੁੰਦੇ ਨੇ ਨਾ ਤਾਂ ਕਰਕੇ।
ਹਾਂ
ਇਹ ਨਹੀਂ।
ਨਹੀਂ ਨਹੀਂ ਬੀਬੀ ਗਿਰ ਨਾ ਜਾਵੇ, ਦੇਖੀ ਇੱਧਰ ਨੂੰ ਨਾ ਗਿਰ ਜਾਵੇ।
ਇਹ ਕਿੱਥੇ ਟਿਕਦਾ, ਟਿਕਦਾ ਹੀ ਨਹੀਂ ਹੈਗਾ ਇਹ, ਮੈਨੂੰ ਤਾਂ ਇਹ ਜ਼ਿਆਦਾ ਤੰਗ ਕਰਦਾ।
ਚੱਲ ਕੋਈ ਨਹੀਂ, ਨਿਆਣੇ ਕਰਦੇ ਹੀ ਹੁੰਨੇ ਆ।
ਮਨਿੰਦਰ ਜਿਹੜੀ ਕਿ ਗੱਲ ਕਹਾਂ ਮੈਂ, ਹੁਣ ਤੁਸੀਂ ਵੀ ਕੰਮ ਤੇ ਚਲੇ ਜਾਂਦੇ ਹੋ, ਮੰਮੀ ਇੱਧਰ ਹੁੰਦੀ ਆ, ਇੱਕ ਬੰਦੇ ਨੂੰ ਸਾਂਭਣਾ ਬਹੁਤ ਔਖਾ, ਲੱਕ ਤੋੜ ਦਿੰਦਾ। ਫਿਰ ਹੁਣ ਤੈਨੂੰ ਪਤਾ ਹੁਣ ਇਹ ਭੱਜਦਾ ਵੀ ਮੈਂ ਤੁਰਨੇ ਨੂੰ ਜਾਵਾਂ, ਮੈਂ ਤਾਂ ਨਹੀਂ ਛੱਡਦੀ, ਇਹ ਠੰਡਾ ਥੱਲੇ।
ਇਹ ਲੈ ਇਹ ਲੈ ਇਹ ਗਿਰੀ ਗਿਰੀ ਕਾ ਕਹਿੰਦੀ ਹੈ ਗੁਰੀ? ਹੂੰ
ਇਹ ਟਿਕਦਾ ਨਹੀਂ ਨਾ ਹੈਗਾ, ਅੱਗੇ ਇੰਨਾ ਹੀ ਬੈਠਾ ਰਹਿੰਦਾ, ਹੁਣ ਤਾਂ ਇਹ ਬੈੱਡਾਂ ਤੋਂ ਵੀ ਥੱਲੇ ਉਤਰਦਾ ਇਹ।
ਲੈ
ਮੈਂ ਤਾਂ ਉਹਨੂੰ ਵਿਚਾਰੇ ਨੂੰ ਸਾਰੀਆਂ ਹੀ ਠੰਡੀਆਂ ਹੀ ਚੀਜ਼ਾਂ, ਸੌਂਫ ਵੀ ਠੰਡੀ।
ਹਾਂ
ਹੋਰ
ਬਸ ਠੀਕ ਠਾਕ ਆ।
ਠੀਕ ਠਾਕ ਹੀ ਚਾਹੀਦਾ ਭਾਈ।
ਹੂੰ
ਉੱਥੇ ਵਾਲੇ ਦੀ, ਪਹਾੜ ਵਾਲੇ ਦੀ, ਮੈਂ ਕਿਹਾ ਦੱਸ ਦੁੱਖ ਤੇ ਦੁੱਖ ਖੜਾ ਹੁੰਦਾ, ਕੁੜੀ ਦਾ ਕਿਆ ਦੁੱਖ ਤੇ ਉੱਪਰ ਨੂੰ ਹੋਰ ਹੋ ਗਿਆ ਹਨਾ।
ਹੂੰ। ਹੋਰ ਵਿਚਾਰੇ ਨੂੰ ਔਖਾ ਹੀ ਹੋ ਗਿਆ।
ਜਿਹੜਾ ਮਾੜਾ ਟਾਈਮ ਆਉਂਦਾ ਮੰਮੀ ਪਤਾ ਨਹੀਂ ਕਾਹਦੇ ਵੀ ਕਿਸੇ ਨੂੰ ਪੁੱਛ। ਅੱਛਾ ਇੱਕ ਗਰੀਬ ਤੇ ਹੀ ਪੈਂਦਾ ਵਕਤ ਵੀ।
ਬਸ ਵਕਤ ਤਾਂ ਗਰੀਬ ਪਰੇ,
ਹਾਂ।
ਕਿਆ ਕਰੂਗਾ ਵਿਚਾਰਾ।
ਹੋਰ ਇੱਕ ਵਾਰੀ ਧੀ ਪੁੱਤ ਮਸੀ ਤੋਰ ਹੁੰਦਾ।
ਕੁੜੀ ਦਾ ਔਖਾ ਕਰਤਾ ਜੈਰਿਆਂ ਨੇ, ਦਸ ਤਿੰਨ ਮਹੀਨੇ ਰੱਖੀ ਹੈ ਤੁਸੀਂ।
ਹਾਂ ਕਿੰਨਾ
ਕਿਸੇ ਦੀ ਧੀ ਭੈਣ ਨੂੰ ਛੱਡਣਾ ਨਹੀਂ ਚਾਹੀਦਾ ਕੋਈ।
ਉਹੀ ਗੱਲ ਆ ਮੰਮੀ, ਕੁਛ ਵੀ ਲੱਗਿਆ ਹੋਇਆ ਸਾਡੇ ਅਹ ਮੰਨ ਕੇ ਚਲੋ ਆਪਣੇ ਦੁੱਖ ਦਾ ਨਹੀਂ ਹੈਗਾ, ਚਲੋ ਵੀਰ ਜੀ ਨੇ ਬਹੁਤ ਸੋਹਣਾ ਸਹਾਰਾ ਲਾਇਆ, ਉਹ ਵੀ ਨੀ ਦੁਖਦਾ ਤੇ ਜੇ ਧੀ ਭੈਣ ਸੁਖੀ ਬਸ ਫੇਰ ਕੁਛ ਨੀ।
ਹਾਂ,
ਹੁਣ ਸਭ ਕੁਛ ਦੁਖਦਾ, ਕਰਿਆ ਕਰਾਇਆ ਵੀ ਦੁਖਦਾ ਹੁਣ ਤਾਂ।
ਉਹ ਤਾਂ ਦੁੱਖ ਦਾ ਹੀ ਖਰਚਾ ਹੋਇਆ ਵਾ।
ਹਾਂ ਭਲਾ ਨਹੀਂ ਹੋਣਾ ਲੱਗਿਆ ਉਹਨਾਂ ਦਾ ਕਿਤੇ ਜੇ ਦੇਖਿਆ ਜਾਵੇ।
ਨਾ ਨਾ ਨਾ।
ਜੇ ਕੋਈ ਕਮੀ ਤੀ ਜਦੇ ਦੱਸ ਦਿੰਦੇ, ਦੂਏ ਦਿਨ ਦੱਸ ਦਿੰਦੇ।
ਹਾਂ, ਜਦੇ ਦੂਏ ਦੇ ਦਿਨ।
ਹਾਂ ਉਹ ਦੁੱਖ ਨਹੀਂ ਹੁੰਦਾ ਧੀ ਭੈਣ ਜੇ ਘਰ ਆ ਜਾਵੇ।
ਔਖਾ ਹੀ ਕਰਿਆ ਜੈਰਿਆਂ ਨੇ।
ਹੂੰ ਮਾਮੇ ਨੂੰ ਤਾਂ ਹੋ ਗਈ ਛੁੱਟੀ ਮਾਮੇ ਨੂੰ ਤਾਂ ਕਹਿੰਦਾ।
ਬਹੁਤ ਗਲਤ ਹੋਇਆ।
ਹੂੰ।
ਮਾਮਾ ਵਿਚਾਰਾ ਸੀ ਟੈਨਸ਼ਨ ਲੈ ਗਿਆ ਕੁੜੀ ਦੀ ਬੀਬੀ ਜ਼ਿਆਦਾ
ਹੂੰ
ਕਿਆ ਕਰੇ, ਇੱਕ ਘਰ ਤੇ ਗਰੀਬ ਹੈ, ਹੈਂ, ਇੱਕ ਘਰ ਨਹੀਂ ਵਿਚਾਰਿਆਂ ਦਾ। ਬਹੁਤ ਔਖੀ ਹੈ ਬਈ ਉਹਨਾਂ ਨੂੰ।
ਟੈਨਸ਼ਨ, ਉਹ ਕੁੜੀ ਦੀ ਜ਼ਿਆਦਾ ਲੈ ਗਿਆ।
ਹੂੰ।
ਚੱਲ ਭਾਈ ਉਹ ਠੀਕ ਹੋ ਗਿਆ ਤਾਂ ਫੇਰ ਬਣ ਜੂਗਾ ਘਰ ਬਾਰ ਤਾਂ ਮੰਮੀ ਜੀਆਂ ਨਾਲੇ ਸੋਹਣੇ ਲੱਗਦੇ ਨੇ।
ਹਾਂ, ਚੱਲ ਹੁਣ ਰੱਬੇ ਕਰੂਗਾ ਵਿਚਾਰਿਆਂ ਦਾ।
ਹਾਂ ਪਰ ਹੁਣ ਤਾਂ ਇਹ ਵੀ ਸੋਚਦੇ ਹੋਣੇ ਵੀ ਜੇ ਅਸੀਂ ਆਪਣਾ ਮਕਾਨ ਹੀ ਕਰ ਲੈਂਦੇ ਤਿਆਰ ਹਨਾ।
ਹੋਰ।
ਚਾਹੇ ਬਾਅਦ ਬਾਅਦ ਚ ਤਾਂ ਫਿਰ ਚਾਹੇ ਬਹੁਤ ਗੱਲਾਂ ਉੱਠਦੀਆਂ,
ਹੂੰ
ਏ ਨਾ ਨਹੀਂ ਨਾ।
ਪਰ ਕਹਿ- ਦੇਖ ਇੱਕ ਗੱਲ ਸੁਣ ਲੈ ਵੀ ਜਿਵੇਂ ਨਾ ਹੁਣ ਮੰਨ ਲਾ ਉੱਥੇ ਮਾਮੇ ਨਾਲ ਹੀ ਰਹਿੰਦੇ ਆ, ਸੇਵਾ ਕਰਦੇ ਆ ਉੱਥੇ ਹਨਾ ਗੁਰਦੁਆਰਾ ਸਾਹਿਬ ਵੀ, ਤੇ ਅਹ, ਰੱਖਿਆ ਵੀ ਪ੍ਰਮਾਤਮਾ ਨਹੀਂ ਆ।
ਹੂੰ ਹਾਂ ਪਰਮਾਤਮਾ ਹੀ ਰੱਖਦਾ ਹੈ।
ਵਾਹਿਗੁਰੂ ਹੀ ਰੱਖਦਾ।
ਜਿਵੇਂ ਕਹਿੰਦੇ ਅਟੈਕ ਹੋਇਆ ਇੱਕੋ ਲਖਤ,
ਹਾਂ,
ਹੂੰ
ਕੁਝ ਵੀ ਹੋ ਸਕਦਾ ਦਾ। ਅੰਗਦ ਕਰਿਆ ਜਾ।
ਵੀਰਾ ਚਾਚਾ ਕਹਿੰਦਾ ਨਹੀਂ ਸੀ ਆਪਾਂ ਨੂੰ ਗੱਡੀ ਵਿੱਚ, ਕਹਿੰਦਾ ਉਹਨਾਂ ਨੇ ਸਾਨੂੰ ਦੋ ਮਿੰਟ ਦਿੱਤੇ ਡਾਕਟਰ, ਦੋ ਮਿੰਟਾਂ ਨੇ ਸਾਹ ਵੀ ਲੈਣਾ ਔਖਾ ਹੋ ਜਾਂਦਾ ਬੰਦੇ ਨੂੰ।
ਹਾਂ, ਦੋ ਮਿੰਟ ਸੋਚ ਲਓ ਕਹਿੰਦਾ।
ਕਹਿੰਦਾ ਵੀ ਛੇਤੀ ਦੱਸੋ ਵੀ
ਹੂੰ
ਆ ਦੇਖ,
ਫਟਾਫਟ ਅਸੀਂ ਆਪਣਾ ਤਿਆਰੀ ਕਰੀਏ, ਦੋ ਮਿੰਟ ਹੀ ਆ ਤੁਹਾਡੇ ਕੋਲ।
ਹਾਂ
ਕਹਿੰਦਾ ਸੋਚਣਾ ਤਾਂ ਬਹੁਤ ਦੂਰ ਤੇ ਸਾਡਾ ਧੜਕਣਾ ਖੜਨੇ ਲੱਗ ਜਾਂਦੀਆਂ ਵੀ ਕਿਆ ਕਰੂੰਗੇ ਦੋ ਮਿੰਟਾਂ ਵਿੱਚ, ਕਿਆ ਸੋਚੂ।
ਆ ਦੇਖ, ਦੋ ਮਿੰਟ ਚ ਕਿਆ ਕਰੂੰਗਾ, ਕਿਹਦੀ ਰਾਏ ਲਈਏ ਅਸੀਂ, ਕਿਹਨੂੰ ਪੁੱਛੀਏ?
ਕਿਹਨੂੰ ਪੁੱਛੀਏ? ਜਾਂ ਕਹਿੰਦਾ ਵਕਤ ਪੈਂਦਾ ਪੁੱਤ, ਪੁੱਛ ਕੇ ਨਹੀਂ ਪੈਂਦਾ।
ਹਾਂ, ਗਰੀਬ ਤਾਂ ਜਾਂਦਾ ਪੈਸੇ ਵੱਲੀ ਤਾਂ ਜਾਂਦਾ।
ਹਾਂ,
ਇਹ ਪਾਣੀ ਡੋਲ ਲੈਣਾ।
ਮੰਮੀ ਐਨੇ ਮਨਿੰਦਰ ਨਹਾ ਲੈਣਾ, ਚੱਕ ਲਓ।
ਚੱਕ ਲੈ,
ਕਿਆ ਹੈ, ਕਿਆ ਹੈ, ਕਿਆ?
ਹੋ ਜਾਣਾ, ਇਹ ਨੀ ਫੜਦਾ ਹੈਗਾ।
ਛੇੜੀ ਨਾ ਮਾਊ ਹੈ।
ਹਾਏ,
ਪਾਣੀ ਦਾ ਮਸੀ ਮਿਲਿਆ ਹੁਣ। ਮੰਮੀ ਕਹਿੰਦੀ ਮਾਊਗਾ ਪਾਣੀ ਨਾਲ ਹੀ ਮਾਊ ਨੂੰ ਤਾਂ ਉਹੀਓ ਮਗਾਰਦਾ ਭਗਾ।
ਇਹ ਤਾਂ ਪਾਣੀ ਵਿੱਚ ਰਹਿੰਦਾ ਬੀਬੀ, ਤੇਰੇ ਵਾਂਗੂ। ਇਹ ਤਾਂ ਤੇਰੇ ਵਾਂਗੂ ਪਾਣੀ 'ਚ,
ਚੱਲ ਕੋਈ
ਠੰਡੇ ਪਾਣੀ ਨਾਲ ਨਹਾਉਂਦਾ ਹੁਣ ਵੀ।
ਇਹ ਤਾਂ ਠੰਡੇ ਪਾਣੀ ਬੀਬੀ ਜ਼ਿਆਦਾ ਮੰਗਦਾ। ਬੀਬੀ ਖੱਪ ਜੂਗਾ ਇਹ ਖੋਆ ਆ ਦਾਬੜਾ।
ਹੁਣ ਖਾ, ਹੁਣ ਖਾ ਜੂਗਾ ਬਸ ਆਹੀ ਝੱਟ ਕੀ ਰਾਤ
ਹਾਂ, ਉਹ ਤੋਂ ਬਾਅਦ ਨਹੀਂ ਹੋਣਾ।
ਗੱਲਾਂ ਹੀ ਨੇ ਗੱਲਾਂ ਹੀ।
ਗਰਮੀ।
ਗੱਲਾਂ ਹੀ ਨੇ ਖੜ ਖੱਪਦਾ।
ਸਾਡੇ ਤਾਂ ਘਰ ਵਿੱਚ ਵੀ ਖੱਪਦਾ।
ਇਹ ਪਤਾ ਨਹੀਂ ਬੀਬੀ ਨੇ ਕਦ ਕੜਾਹੀ ਧਰ ਦੇਣੀ।
ਨਹੀਂ, ਉਹਨੂੰ ਤਾਂ ਖੱਪਦਾ ਭਾਈ ਤਾਂ।
ਨਹੀਂ ਹੁਣ ਨਹੀਂ, ਹੁਣੇ ਹੁਣ ਖਪਣਾ ਬਸ, ਗਰਮੀ ਆ ਗਈ।
ਐ ਮੰਮੀ, ਮੈਂ ਤੇਰੀ ਗੱਲ ਮੰਨਦੀ ਆ, ਜਦ ਮੂਹਰੇ ਖੜਨਾ ਤਾਂ ਉਹਨੇ ਤੂੰ ਬਣਾ ਦੇ, ਮੈਂ ਖਾ ਲੂੰ ਆਪੇ। ਇਹ ਤੁਸੀਂ ਨੇ ਕਹਿਣਾ ਚੱਲ ਕੋਈ ਨਾ ਧਰੇ ਲੈਂਦੀ ਆ, ਉਹ ਨਹੀਂ ਖਾਣਾ।
ਹਾਂ, ਫੇਰ ਨਹੀਂ ਤਾਂ ਕਹਿਣਾ। ਹੂੰ
ਨਹੀਂ, ਖਾਲੀ ਚਾਹ ਤਾਂ ਜਮਾ ਹੀ ਨਹੀਂ ਪੀਂਦਾ ਉਹ। ਮੈਂ ਤੁਹਾਨੂੰ ਇਹ ਵੀ ਦੱਸਾਂ ਵੀ ਕਿਤੇ
ਨਹੀਂ ਮੈਂ ਤਾਂ ਕਰਤਾ ਉਹਨੂੰ, ਮੈਂ ਕਿਹਾ ਚੱਲ ਹੁਣ ਗਰਮੀ ਆ ਗਈ ਖਾਣੀ।
ਰਿਸ਼ਤੇਦਾਰੀ ਦੀ ਵੀ ਗੱਲ ਨਹੀਂ ਹੈਗੀ, ਉਹ ਵੀ ਉਹਨੂੰ ਕਿਤੇ ਵੀ ਜਾਵੇ ਉਹ ਚਾਹ ਨਹੀਂ ਪੀਂਦਾ ਖਾਲੀ।
ਮੈਂ ਉਹਨੂੰ ਚੀਜ਼ ਵੀ ਕੋਈ ਨਹੀਂ ਪਾਈ ਕਰ।
ਨਾ ਠੀਕ ਆ,
ਹਾਂ ਹੁਣ ਮੈਂ ਕੁਛ ਨਹੀਂ ਪਾਉਣਾ ਉਹਨੂੰ, ਬਸ ਇਹੋ ਚੀਜ਼ਾਂ ਵਿੱਚ ਹੀ।
ਠੀਕ ਆ ਵੀ ਨਾਰਮਲ ਚੀਜ਼ਾਂ ਹੀ ਚਾਹੀਦੀਆਂ।
ਉਹ ਵੀ ਠੰਡਾ, ਉਹ ਵੀ ਠੰਡਾ ਵਿੱਚ ਵੇਚਣ ਭੁੱਜਦਾ,
ਅੱਛਾ, ਬੇਸਣ ਵਿੱਚ, ਬੇਸਣ। ਅੱਛਾ,
ਆਟੇ ਦੇ ਨਾਲ
ਆ ਦੇਖ ਇੱਧਰ, ਇੱਧਰ ਦੇਖ ਲੈ, ਲੈ ਇਹ ਆ ਲੈ ਟੱਪਦੀ
ਉਹ ਵੀ ਠੰਡਾ, ਨਾਲੇ ਤਾਕਤ ਵਾਲਾ,
ਮੂੰਹ 'ਚ ਨਾ ਪਾ ਲਿਓ ਕੁਛ, ਐ ਦੇਖ ਲਿਓ ਕੁਝ।
ਹੁੰਦਾ।
ਨਾਲੇ ਤਾਕਤ ਵਾਲਾ ਉਹ
ਹਾਂ, ਸਭ ਕੁਝ ਉਹ ਕਰ ਦੇਣਾ ਮਹਾਰਾਜ ਨੇ ਆਪੇ।
ਬਸ।
ਅੱਜ ਮਾਮੀ ਵੀ ਵਿਚਾਰੀ ਲਾਈਵ ਹੋਏ ਪਏ ਸੀ, ਉਹਨਾਂ ਨੂੰ ਵੀ ਪੁੱਛਦੇ ਰਹੇ ਨਾ ਕਈ ਕਰਦੇ ਹੁਣ ਵਿਚਾਰੇ ਕਮੈਂਟ। ਉਹਨੇ ਕਰਿਆ ਹੋਇਆ ਸੀ ਮੁੰਡੇ ਨੇ ਬੜੇ।
ਅੱਛਾ
ਹਾਂ, ਮਾਮੀ ਹਾਏ ਰੱਖਣਗੇ ਕਹਿੰਦੇ ਪੰਦਰਾਂ ਕੁ ਦਿਨ ਮਨੀ ਕੋਲ, ਵੀ ਟੈਸਟ ਹੋਣਾ ਇੱਕ ਅੱਧਾ ਹੋਰ ਇਹਨਾਂ ਦਾ ਪੰਦਰਾਂ ਦਿਨ ਬਾਅਦ ਵੀ, ਫਿਰ ਜਦ ਦਵਾਈ ਦਵਾਈ ਐਨ ਉਹਨਾਂ ਨੇ ਬੰਦ ਕਰਤੀ ਫੇਰ ਭੇਜਣਗੇ ਉੱਧਰ ਨੂੰ ਵੀ ਸਾਨੂੰ ਲਿਆਉਣਾ।
ਅੱਛਾ, ਕੁੜੀ ਕੋਲ ਚਲੇ ਗਿਆ।
ਇਹੀ ਕੁੜੀ ਕੋਲ ਆ, ਮਨੀ ਕੋਲ।
ਵੀ ਬੀਬੀ ਨੇੜੇ ਆ ਉਹ, ਉਹ ਨੇੜੇ ਆ ਨਾ ਚੰਡੀਗੜ੍ਹ ਦੇ।
ਹੁਣ ਦਵਾਈ ਵੀ ਚੱਲਣੀ ਫਿਰ ਉਹ ਕਹਿੰਦੇ ਨਾਲੇ ਆਏ ਆ ਵੀ ਪਹਾੜ ਤੋਂ ਲਿਆਉਣਾ ਔਖਾ ਹੈ, ਕਈ ਵਾਰੀ ਕੋਈ ਘਰ ਨਾ ਹੋਵੇ ਫੇਰ ਔਖਾ ਹੋ ਜਾਂਦਾ ਹੈ।
ਹੂੰ ਹੂੰ
ਤਾਂ ਗਰੀਬ ਨੂੰ ਸਾਰੇ ਪਾਸੇ ਨੂੰ ਔਖਾ ਹੀ ਆ।
ਮਜਬੂਰੀਆਂ, ਕਿਆ
ਮਜਬੂਰੀ।
ਔਖਾ ਬਾਈ, ਬਹੁਤ ਔਖਾ ਵੇ।
ਕਰੇ ਬੰਦਾ।
ਦੇਖਾ ਤਾਂ ਕਿਆ ਖਾਂਦਾ ਏ।
ਕਹਿੰਦੇ ਕੁੜੀ ਉਹ ਨੀ ਉੱਥੇ ਫਿਰ ਜੀ ਲਾਉਂਦੀ, ਟੈਨਸ਼ਨ ਲੈਂਦੀ ਪਹਾੜ ਮਾ।
ਦੱਸ, ਉਹ ਕੁੜੀ ਜਿਹੜੀ ਦਾ ਵਿਆਹ ਹੋਇਆ ਤਾ।
ਹਾਂ,
ਕੱਦ ਬਸ ਬੁੱਕ ਤੇ ਇਹਨੇ ਵਿੱਚ ਪਾ ਲਿਆ ਕੁਛ ਬੁੱਕ ਦਾ ਆ ਪਾ ਲਿਆ ਕੁਛ ਭਾਈ।
ਦੁਨੀਆ ਤੋਂ ਵਾਰੇ ਵਾਰੇ ਜਾਈਏ। ਕਿਆ ਹੈ? ਮਿਰਚ ਮੈਂ ਕਹੀ ਗਈ ਤਾਂ ਨਾਲੇ ਹਰੀ ਮਿਰਚ। ਦੇਖਾਂ ਕੱਪੜਿਆਂ ਦਾ ਹਾਲ ਦੇਖ ਲਓ ਤੁਸੀਂ, ਗੱਲ ਸ਼ਰਟ
ਧਿਆਨ ਰੱਖੋ ਇਹਦਾ।
ਤੂੰ ਹੀ ਚੱਕ ਲੈ, ਚੱਲ ਇੱਧਰ ਹੋ।
ਕੋਈ ਨਹੀਂ, ਕੋਈ ਨਹੀਂ, ਖੇਲੀ ਜਾਂਦੇ। ਮੈਂ ਤੂੰ ਇੱਧਰ ਹੋ ਜਾ ਤੇ ਤੈਨੂੰ ਹੋਣਾ।
ਤੇਰੇ ਕੋਲ ਨਹੀਂ ਆਉਂਦਾ।
ਹਾਂ।
ਇਹ ਨਹੀਂ ਸਾਹ ਨਹੀਂ ਹੁੰਦਾ, ਮਿਰਚ ਖਾਂਦਾ ਇਹ।
ਆਉਂਦਾ ਨਹੀਂ, ਸਾਂਭ ਨਹੀਂ ਹੁੰਦਾ ਮੇਰੇ ਤੇ ਨਾ ਚੱਕ ਹੁੰਦਾ ਭਾਈ, ਇਹ ਤਾਂ ਚੱਕਦੀ ਏ।
ਹੂੰ।
ਆ ਦੇਖ ਕਿਆ ਹਾਲ ਕਰੇ। ਆ ਚਾਬੀਆਂ ਦੇਖੋ ਤੁਸੀਂ ਕਿਵੇਂ ਸਿੱਟੀਆਂ ਨੇ।
ਅੱਛਾ ਚੱਲ ਕੋਈ, ਮੈਂ ਤਾਂ ਰੱਖ ਤਿਆ ਦੀਆਂ
ਇੱਥੇ ਸੁੰਗਣਾ ਪਾ ਲੈ।
ਇਹ ਕਿੱਥੇ ਮੰਮੀ? ਲੈ ਜਰਾਬਾਂ ਖੋਲ ਦੇ ਲਿਆ ਦੇਖਿਆ ਹੈ ਮੰਮੀ,
ਵੀ।
ਹੂੰ
ਉੱਥੇ ਵੀ ਜਾਣਾ ਬੋਬਰ ਆਏ, ਕਿੱਦਾਂ ਜਾਣਾ ਹੁਣ? ਵੀ ਸ਼ਾਮ ਨੂੰ ਚੱਲੀਏ, ਰਾਤ ਤੇ ਕਿ ਦਿਨੇ ਦਿਨੇ? ਖੜ ਜਾ।
ਤੁਸੀਂ ਦਿਨ ਮਾ ਜਾਇਆ ਆਏ ਉਹ ਘੜੀ ਘੰਟਾ।
ਅੱਛੇ।
ਆਹ ਹੋਰ ਕੀ।
ਅੱਛੇ, ਤੁਸੀਂ ਨਹੀਂ ਜਾਣਾ?
ਹੋਰ ਮੈਂ ਕਿਆ ਕਰਨਾ, ਮੈਂ ਤਾਂ ਸੁਣ ਤੁਸੀਂ ਆਪ ਜਾਇਆ ਧੀਏ, ਮੈਂ ਮੇਰੇ ਤੇ ਏਡੀ ਦੂਰ ਜਾਣਾ ਹੁੰਦਾ, ਤੈਨੂੰ ਪਤਾ ਨਹੀਂ ਵੀ ਮੇਰੇ ਬਾਥਰੂਮ ਦਾ ਕਿਆ।
ਓਏ
ਕੁੜੀ ਨੂੰ ਜਵਾਬ ਦਿੱਤਾ ਹੁਣ ਮੂੰਹ ਤੇ ਮਸੋਂ ਕਾਤੇ ਲਾਹੀ ਹੈ ਭਾਈ ਵੀ ਮੈਂ ਨਹੀਂ ਜਾਣਾ।
ਹੈਂ, ਚੱਲ ਕੋਈ ਗੱਲ ਨਹੀਂ, ਦੇਖ ਲੈ ਜਾ ਹੁੰਦਾ ਜੇ ਆ ਤਾਂ ਹੈ। ਕਿੰਨੀ ਕੁ ਟਾਈਮ ਲੱਗਣਾ? ਘੰਟਾ ਨਹੀਂ ਲੱਗਣਾ ਨਾ ਜਾਣੀ ਤਾਂ
ਹੂੰ ਹਾਂ, ਘੰਟੇ ਦਾ ਘੰਟੇ ਦਾ ਹੀ ਰਸਤਾ ਹੈ।
ਫੇਰ। ਹਾਂ, ਉਹਨੂੰ ਜੇ ਮੋਹ ਹੈ ਸਾਰੇ ਇਹ ਕਹਿੰਦੀ ਕਹਿੰਦੀ ਸਾਰੇ ਜਣੇ ਆਇਓ।
ਹੂੰ
ਕਹਿ ਤੂੰ ਆ ਲਈ।
ਬੀਬੀ ਪਹਿਲਾਂ ਤਾਂ ਆਪਣਾ ਹੱਕ ਬਣਦਾ, ਇੰਨੀ ਦੂਰ ਤੇ ਉਹ ਆਈ ਆ, ਫੇਰ ਉਹਦਾ ਹੱਕ ਬਣਦਾ ਹਨਾ।
ਹੂੰ ਆਊਗੀ ਉਹ। ਉਹ ਕਿਹੜਾ ਮੰਮੀ ਇੱਕ ਮਹੀਨੇ ਦੀ ਥੋੜੀ ਛੁੱਟੀ ਆਏ ਨੇ, ਦੋ ਢਾਈ ਮਹੀਨੇ ਦੀ ਛੁੱਟੀ ਆ ਉਹ।
ਆਊਗੀ
ਹਾਂ, ਪਹਿਲਾਂ ਆਪਣਾ ਹੱਕ ਬਣਦਾ।
ਆਊਗੀ ਅਗਲੀ ਆਪਣਾ ਭਾਈ ਟਾਈਮ ਕੱਟ ਕੇ।
ਹੁਣ ਆਏ ਨਵੇਂ ਨਵੇਂ, ਹਜੇ ਕਿੰਨੇ ਸਾਲਾਂ ਬਾਅਦ ਆਏ, ਪਾਣੀ ਪੂਣੀ ਵੀ ਦੇਖਣਾ, ਕੁਛ ਨਿਆਣੇ ਨੇ ਹਨਾ, ਇਹ ਵੀ ਚੱਕਰ।
ਹਾਂ, ਨਵਾਂ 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 ਉਹਨਾਂ ਵਾਸਤੇ ਸ਼ਹਿਰ ਆ।
ਹਾਂ, ਫਰਕ ਤਾਂ ਪੈ ਜਾਂਦਾ ਹੈ,
ਸਭ ਕੁ ਕਰਨਾ ਪੈਂਦਾ ਭਾਈ।
ਹੂੰ।
ਕੁਛ ਥਕਾਵਟ ਵੀ ਹੋ ਜਾਂਦੀ ਹੈ ਭਾਈ।
ਹੂੰ
ਹਮ, ਆਉਣਾ ਕਿਤੇ ਬਾਹਰੋਂ ਸੌਖਾ ਹੀ ਹੈ, ਗੱਲਾਂ ਹੀ ਕਰ ਲੈਂਦੇ ਆ।
ਬਹੁਤ ਔਖਾ ਵਾ।
ਹਾਂ,
ਬਹੁਤ ਔਖਾ ਹੈ।
ਇਹਨੂੰ ਕਿਹੜੇ ਪਿੰਜਰੇ 'ਚ ਪਾ ਦੇਵਾਂ ਮੈਂ ਇਹ ਕੁੱਤੂ ਨੂੰ? ਗੁੱਤਾ ਕਰਾ ਲੈਂਦਾ ਦੋ, ਬਹੁਤ ਔਖੀ ਆ। ਵਾਲੇ ਬਹੁਤ ਖਿੰਡਦੇ ਨੇ, ਕਿਆ ਕਰਾਂ? ਤੇਲ ਜਿੰਨਾ ਮਰਜ਼ੀ ਲਾ ਲਾ ਸਿਰ ਨੂੰ।
ਲਿਬੜ ਗਿਆ ਮੇਰਾ ਪੁੱਤ, ਇਹ ਗਰੀਬ ਕੁਛ ਕੁਛ ਪਾਉਂਦਾ।
ਕਿਆ ਦੇਵਾਂ, ਕਿਆ ਦੇਵਾਂ? ਕਹਿੰਦਾ ਗੇਟ ਫੜਾ ਦੇ। ਹੁਣ ਦਸ ਗੇਟ ਖੋਲ ਕੇ ਫੜਾਓ।
ਬਦਾਮ ਦੇ ਦੇ ਨੀ ਇੱਕ ਕੱਢ ਕੇ
ਆ ਪਿਆ ਤੁਹਾਡੇ ਕੋਲ, ਦਿਓ ਤੇ।
ਲੈ ਦੇ ਦੇ।
ਜ਼ਿਆਦਾ ਮੈਂ ਨਹੀਂ
ਇਹ ਕਿਹੜਾ ਖਰਾਬ ਕਰਦੇ?
ਨਹੀਂ ਮੇਰਾ ਕਹਿਣ ਦਾ ਮਤਲਬ ਮੂੰਹ 'ਚ ਨਾ ਨਾ ਫਸਾ ਦੀ ਉਹਦੇ, ਮੋ- ਆਪ ਨਾ ਨਾ ਖਲਾ ਫੜਾ ਦੀ ਉਹਨੂੰ। ਮੇਰਾ ਮਤਲਬ ਇਹ ਆਪ ਖਲਾਈ ਜੇ ਖਲਾਉਣਾ
ਨਹੀਂ ਨਹੀਂ,
ਲੈ ਭਾਈ ਹੁਣ ਮਨਿੰਦਰ ਨੂੰ ਦਿਓ ਖਿਲਾ ਗੌਰ ਗਏ, ਆਪਣਾ ਖਾ ਲਵੇ ਵਿਚਾਰਾ, ਗਾਹਕ ਹੋ ਜਵੇ।
ਇਹਨੂੰ। ਅਸੀਂ ਨਾ ਖਾਈਏ। ਅਸੀਂ ਅਸੀਂ
ਤੁਸੀਂ ਵੀ ਖਾ ਲਿਓ, ਮੈਂ ਕਿਹੜਾ ਤੁਹਾਨੂੰ ਜਿੰਦਾ ਲਾਉਣਾ।
ਦੇਖਿਆ ਫੇਰ ਮਨਿੰਦਰ ਦਾ ਨਾਮ ਆ ਗਿਆ ਨਾ।
ਮਨਿੰਦਰ ਦਾ ਨਾਂ।
ਮੰਮੀ ਅੰਗਦ ਹੈਗਾ,
ਇਹ ਅੰਗਦ ਵੀ ਖਾਓ, ਅੰਗਦ ਵੀ ਖਾਊਗਾ, ਸਾਰੇ ਖਾਇਓ ਸਾਰੇ ਖਾਓ।
ਮਨਿੰਦਰ, ਅਸੀਂ ਵੀ ਹੈਗੇ ਆ, ਅਸੀਂ ਵੀ ਹੈਗੇ ਆ।
ਸਾਰੇ ਤਾਂ ਆ ਗਏ, ਅੰਗਦ ਨਹੀਂ ਆਦਾ, ਮਨਿੰਦਰ ਹੀ ਮਨਿੰਦਰ, ਮਨਿੰਦਰ ਦੇ ਨਾਲ ਡੋਲੂ ਬੰਨ ਦੋ,
ਹਾਂ, ਦੇਖ ਲੈ ਮਨਿੰਦਰ ਨਾਲੇ ਆਉਂਦਾ ਸਾਰਾ ਕੁਝ ਹੈ ਨਾ।
ਮਨਿੰਦਰ ਨਾਲ ਡੋਲੂ ਬੰਨ ਦੋ।
ਹਾਂ,
ਮਨਿੰਦਰ ਮੇਰਾ ਭਗਤ ਬੰਦਾ।
ਆਏ ਹਾਏ, ਇਹ ਭਗਤ ਹਾਏ ਜਾ ਹੋਰ ਹੁੰਦਾ।
ਇੱਕ ਅੱਧਾ ਭਗਤ ਹੋਰ ਹੁੰਦਾ ਮਾਣੇ ਮਾਜਰੇ ਲੈ ਦੇ।
ਇੱਕ ਉਹ ਪਾਉਂਦਾ ਕੋਟ ਜਿਹਾ, ਉਹਦੇ ਨਾਲ ਜ਼ਿਆਦਾ ਲੱਗਦਾ ਜਿਕਣਾ ਗਰੀਬ ਜਿਹਾ ਹੁੰਦਾ।
ਹਾਏ ਹਾਏ ਬੜਾ
ਉਹ ਬੜਾ ਹੈ, ਉਹ ਅੱਛਾ ਉਹ ਨਿੱਕਾ ਹੈ।
ਸੋਹਣਾ ਹੈ।
ਨਿੱਘਾ।
ਅੱਜ ਖੋਲ ਅੱਜ ਖੋਲ ਨਹੀਂ, ਅੱਜ ਖੋਲਿਆ, ਹੁਣ ਉਹਦੇ ਅਗਲੇ ਸਾਲ ਆਇਆ ਨਾ ਪ੍ਰੋਪਰ।
ਨਾ ਸੱਜਦਾ ਉਹਦਾ।
ਜਿਹੜਾ ਹੁਣ ਨੀਲਾ ਜਿਹਾ ਪਾ ਕੇ ਅੱਜ, ਉਹ ਦੋ ਤਿੰਨ ਸਾਲ ਆਇਆ ਹੀ ਨਹੀਂ। ਦੇਖ ਲਓ ਕਿੱਡਾ ਬੜਾ ਲੱਗਦਾ।
ਖੋਲਦਾ ਨੀ ਇੱਕ ਤਾਂ ਕੋਟ।
ਹਾਂ, ਬਸ ਦੋ ਅੱਛੇ ਪੈਂਦਾ ਦੋ ਦਿਨ ਦੋ ਵਾਰੀ ਉਹ।
ਹਾਂ, ਭੋਲੀ ਨੇ ਲਿਆਂਦਾ, ਭੂਈ ਨੇ, ਭੋਲੀ ਭੂਈ ਨੇ ਲਿਆਂਦਾ, ਮੈਂ ਨਹੀਂ ਖੋਲਣਾ, ਆਇਓ ਕਹੀ ਜਾਂਦਾ।
ਪਤਾ ਕਿਆ, ਉਹਦਾ ਰੰਗ ਰੰਗ ਸਹੋਲ ਆ, ਉਹ ਜਦੇ ਖਰਾਬ ਹੋ ਜਾਂਦਾ ਛੇਤੀ ਦੇ ਕੇ,
ਦੱਸ,
ਹੋ ਤਾਂ ਆ ਦੇਖੀ ਉਧਰ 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 ਦੇਖੀ ਨਿਆਣਾ।
ਨਿਖਰਦਾ ਵੀ ਬਹੁਤ ਆ। ਨਹੀਂ ਹਟਦਾ ਇਹ, ਮੈਂ ਕਿਆ ਕਰਾਂ, ਇਹ ਨਹੀਂ ਹਟਦਾ। ਆ ਲੈ ਆ ਲੈ, ਆ ਚੀਜ਼ਾਂ ਦੇ ਮੇਰੇ ਕੋਲ।
ਆਏ ਹਾਏ, ਚੀਜ਼ੀਆਂ ਖਾਂਦਾ ਏ।
ਇਹ ਨਾ
ਓਏ ਅੰਗਦ, ਓਏ ਬੱਲੇ ਬੱਲੇ ਬੱਲੇ।
ਰੰਗ ਸਹੋਲ ਜਿਹਾ ਛੇਤੀ ਖਰਾਬ ਹੋ ਜਾਂਦਾ।
ਹਾਂ,
ਕੁਛ ਨਿਆਣੇ ਜੇ ਖੇਲਦੇ ਕਿਹੜਾ ਦੇਖਦੇ ਵੀ ਕੋਈ ਕੱਪੜਾ ਖਰਾਬ ਹੁੰਦਾ ਕਿੱਦਾਂ ਹੁੰਦਾ, ਬਸ ਚੱਲਣ ਦੋ।
ਸਹੀ ਗੱਲ ਆ।
ਇਹ ਤਾਂ ਮਿਰਚ ਖਾ ਗਿਆ ਤਾਂ ਕਰਤਾ ਤਾਂ ਕੰਮ।
ਸਬਜ਼ੀ ਵਾਲੀ ਹਰੀ ਮਿਰਚ ਥੋੜੀ ਖਾਊਗਾ, ਹਰੀ ਮਿਰਚ ਨਾਲ ਤਾਂ ਕੱਢ ਦੂ ਧੂਆ।
ਹਾਂ, ਖਾ ਲੂਗਾ, ਖਾ ਲੂਗਾ। ਬੀਬੀ ਖਿਲਾ ਦੀ ਅੱਜ ਇਹਨੂੰ।
ਨਾ,
ਨਿਆਣਾ ਇਹਨੂੰ ਕਿਹਾ ਬਾਅਦ ਚ ਤੜਫੂਗਾ।
ਬੀਬੀ ਕਹਿੰਦੀ ਆ
ਇਹ ਤਾਂ ਖਾ ਵੀ ਸਕਦਾ, ਨਿਆਣਾ ਹੈ, ਇਹਨੂੰ ਕੁਝ ਦੇ ਦੇ।
ਹਾਂ,
ਕੁਛ ਦੇ ਦੇ, ਨਿਆਣਾ।
ਹੁਣ ਨਾ ਸੰਧਾਰੇ ਵਾਲੇ ਬਿਸਕੁਟ ਲਿਆ ਕੇ ਰੱਖਣੇ ਆ ਕਿੱਲੋ ਕੁ। ਇਹ ਖਾਂਦਾ, ਮੈਂ ਦਿਨ ਚ ਨੂੰ ਜਾ ਕੇ ਇਕੱਲਾ ਬੈਠਾ ਹੁੰਦਾ, ਇਹਨੂੰ ਦੇ ਦਿੰਦੀ ਹਾਂ, ਖਾ ਲੈਂਦਾ ਆਰਾਮ ਨਾਲ ਆਪੇ ਖਾ।
ਨਾ ਕਿਲੋ ਲੈ ਆਈ ਉੱਥੇ ਤੇ ਪਾਈ ਤੇ।
ਹਾਂ, ਆਰਾਮ ਨਾਲ ਖਾ ਲੈਂਦਾ।
ਬਾ ਹੁਣ ਤਾਂ ਪਿਆ ਦਿੱਤਾ, ਆ ਦਿੱਤਾ।
ਦੂਏ ਵੀ ਇਹ ਨੀ ਨਾ ਹੱਥ 'ਚ ਨੀ ਨਾ ਫੜਾ ਹੋਣੀ।
ਉਹ ਕਹ ਦੇਣੇ ਆ ਤਗੜੀ ਚੀਜ਼ ਦੇ ਤੂੰ ਮੇਰੇ ਨਾਲ ਵਧੇ ਫੁੱਲੇ, ਤਗੜਾ ਬਣੇ।
ਉਹ ਤਾਂ ਜਿਹੜੇ ਖਿਲਾਉਣੇ ਖਿਲਾਉਣਾ ਹੀ ਆ ਵੀ ਬਿਸਕੁਟ ਆਏ ਜੇ ਕਿਤੇ ਵਿਹਲਾ ਵੀ ਨਿਆਣਾ ਬੈਠਾ ਹੁੰਦਾ ਨਾ ਇਕੱਲਾ, ਉਹਨੂੰ ਦੇ ਦੇ ਨਾਲ ਆਪੇ ਖਾਈ ਜਾਂਦਾ ਇਹ।
ਹਾਂ, ਆਪੇ ਖਾਈ। ਹਾਂ, ਇਹ ਗੱਲ ਤੇਰੀ ਮੰਨਣੀ।
ਹਾਂ, ਸਾਈਕਲ ਉਹ ਨਹੀਂ, ਨੀਂਦ ਆਉਂਦੀ ਹੋਣੀ ਆ ਹੁਣ।
ਮੈਂ ਪਾ ਲਿਆ ਕੁਛ ਮੈਨੂੰ ਲੱਗਦੀ।
ਨੀਂਦ ਆਉਂਦੀ ਇਹਨੂੰ?
ਹੁਣ ਨੀਂਦ ਆਊਗੀ।
ਹਾਏ ਹਾਏ, ਨੀਂਦ ਆਉਂਦੀ ਹੈ, ਨੀਂਦ ਆਉਂਦੀ ਆ ਤੈਨੂੰ।
ਸਤਿ ਸ਼੍ਰੀ ਅਕਾਲ ਤਾਂ ਕਰਦੇ ਫਿਰ, ਸਤਿ ਸ਼੍ਰੀ ਅਕਾਲ ਤਾਂ ਕਰਦੇ। ਵਾਲ ਵੀ ਪੈਂਦੇ ਨੇ ਨਾ ਮੂੰਹ ਦੇ।
ਸਤਿ ਸ਼੍ਰੀ ਅਕਾਲ ਜੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਰਦੇ ਪਹਿਲਾਂ।
ਸਤਿ ਸ਼੍ਰੀ ਅਕਾਲ ਕਰਦੇ।
ਸਤਿ ਸ਼੍ਰੀ ਅਕਾਲ ਕਰਦੇ ਹੱਥ। ਹਾਂ, ਸ਼ੇਰ ਨਹੀਂ ਆਉਂਦਾ ਉਰੇ,
ਇਹ ਤਾਂ ਇਹ ਤਾਂ ਸ਼ੇਰਾਂ ਮਗਰ ਪਿਆ ਪਿਆ।
ਹਾਂ,
ਮੋਰਾਂ ਨੂੰ ਝਿੜਕੂਗਾ ਸ਼ੇਰ ਝੁੰਡੀਆਂ। ਪਰ ਸਤਿ ਸ਼੍ਰੀ ਅਕਾਲ ਕਰ ਪਾਪਾ ਕਹਿੰਦੇ ਫੇਰ ਦੰਨੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਬਾਏ, ਸਤਿ ਸ਼੍ਰੀ ਅਕਾਲ ਕਰਦੇ।
ਸਤਿ ਸ਼੍ਰੀ ਅਕਾਲ ਜੀ, ਤੂੰ ਵੀ ਕਰ ਦੇ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਕਰਦੇ।
ਬਹੁਤ ਖਰਾਬ ਹੁੰਦਾ ਹੈ।
ਸਤਿ ਸ਼੍ਰੀ ਅਕਾਲ ਕਰਦੇ।
ਟੈਂਟ
ਫਤਿਹ ਬੁਲਾ ਦੇ ਫਿਰ
ਚੱਲ ਫਤਿਹ ਬੁਲਾ ਦੇ।
ਟੈਂਟ ਲਾਇਆ ਪਿਆ ਸਕੂਲ ਮੈਂ ਪਤਾ ਨੀ ਕਿਆ ਹੈ।
ਬੋਲੇ ਸੋ ਨਿਹਾਲ।
ਕਰ ਦੇ।
ਇਹ ਮਰਜ਼ੀ ਦਾ ਮਾਲਕ ਆ, ਇਹ ਮਰਜ਼ੀ।
ਸਾਰਾ ਪਤਾ ਇਹਨੂੰ ਵੀ ਵੀਡੀਓ ਬਣਦੀ ਆ ਹੁਣ। ਆ ਆ ਦੇਖੋ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ
ਦੇਖ ਲੈ, ਆ ਦੇਖ
ਗਾਲੇ ਛੋਨੀਆਂ, ਸਤਿ ਸ਼੍ਰੀ ਅਕਾਲ। ਚਲੋ ਤੇ ਚਲੋ, ਬਾਕੀ ਹੁਣ ਮੈਨੂੰ ਹੈਗੇ ਇੱਕ ਦੋ ਕੰਮ ਸ਼੍ਰੀ ਚਮਕੌਰ ਸਾਹਿਬ ਤੇ ਉਹ ਲੱਗਿਆ ਹੋਇਆ ਜੀ, ਮਾਤਾ ਨੇ ਬਣਾਇਆ ਹੋਇਆ ਜੀ, ਧਰਿਆ ਹੋਇਆ ਹੁਣ ਦਾਵੜਾ, ਤੇ ਜਦੋਂ ਬਣੇਗਾ ਤੇ ਪਿੰਨੀਆਂ ਬਣਾਉਣੀਆਂ ਇੱਕ ਨਹੀਂ
ਕਰਦਾ ਹੁੰਦਾ ਇਕੱਲਾ। ਓਹੋ, ਇੱਕ
ਨਾ ਇੱਕ ਨਹੀਂ।
ਇੱਕ ਨਹੀਂ ਖਾਊਗਾ। ਤੇ ਬਾਅਦ ਦੇ ਵਿੱਚ ਤੁਹਾਨੂੰ ਦਿਖਾਉਣੇ ਜੀ ਆਪਾਂ ਕਿੱਦਾਂ ਦਾ ਬਣਿਆ ਇਹ, ਕਿਵੇਂ ਨਹੀਂ, ਸਾਰਾ ਕੁਝ, ਮਿੱਠਾ ਘੱਟ ਪਿਆ ਜਾਂ ਵੱਧ ਪਿਆ, ਸਾਰਾ ਕੁਝ ਤੁਹਾਨੂੰ ਆਪਾਂ ਵੀਡੀਓ ਵਿੱਚ ਦਿਖਾਵਾਂਗੇ।
ਖੜ ਜਾ
ਆਪਾਂ ਤੁਹਾਨੂੰ ਹੁਣ ਬਾਅਦ 'ਚ ਮਿਲਦੇ ਹਾਂ। ਮੈਂ ਜਾਇਆ, ਮੈਂ ਮਾੜਾ ਕੰਮ ਕਰਿਆ ਮੈਂ ਇੱਕ ਦੋ ਹੁਣ।
ਜਾ ਜਾ, ਵੀਰ ਜੀ ਦਾ ਫੋਨ ਆਉਂਦਾ ਸੀ ਪਹਿਲਾਂ, ਮੈਂ ਤੁਹਾਨੂੰ ਦੱਸਣਾ ਭੁੱਲ ਗਈ ਗੱਡੀ।
ਠੀਕ, ਮੈਂ ਚੱਲਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਬੀਬੀ ਕੋਲ ਆਏ ਹੋਏ ਨੇ ਤੇ ਇਸ ਕਰਕੇ
ਤੈਨੂੰ ਐ ਪਤਾ ਬੀਬੀ ਨੇ ਅੱਜ ਕਿਆ ਬਣਾਇਆ?
ਇਹਨੂੰ ਗਰਮੀ ਪੁੱਛੋ ਵੀ ਕਾਹਤੇ ਲੱਗਦੀ ਤੈਨੂੰ?
ਹਾਂ, ਇਹ ਗਰਮੀ ਲੱਗਣੀ ਓ ਆ, ਦਾਦੀ ਨੇ ਜਦ ਗਰਮ ਚੀਜ਼ਾਂ ਦੇਣੀਆਂ, ਖਿਲਾਉਣੀਆਂ, ਐਂ ਤਾਂ ਚੜਦਾ ਸਿਆਲ 'ਚ ਵੀ ਗਰਮੀ ਲੱਗਣੀ ਓ ਆ ਕਿ ਨਹੀਂ?
ਉਹ ਤਾਂ ਖਿਲਾਉਣੀਆਂ ਪਰ
ਪਤਾ ਕਿਆ ਬਣਾ ਪੱਪਾ।
ਹਾਂ ਪਪਾ।
ਕਿਆ ਨੇ?
ਪਿੰਨੀਆਂ।
ਨਾ।
ਲੈ।
ਇਹ ਖੜ ਪੈਂਦੀ ਆ।
ਅੰਗਦ, ਪਿੰਨੀਆਂ ਬਣਾਈਆਂ।
ਪਿੰਨਿਆਂ ਦੀ ਕਿਆ ਬਣਦੀ ਹੁੰਦੀ ਆ?
ਪਿੰਨੀਆਂ ਦੀ ਕਿਆ ਬਣਦਾ? ਖੋਆ।
ਨਾ।
ਪਤਾ ਨਹੀਂ।
ਪੰਜੀਰੀ।
ਹੋਰ ਦੀਆਂ ਬਣਾਉਂਦਾ।
ਆਏ ਹਾਏ, ਪੰਜੀਰੀ ਬਣਾਈ ਆ। ਬੀਬੀ ਪਤਾ ਕਿਆ ਕਹਿੰਦੀ ਆ? ਕਹਿੰਦੀ ਮਨਿੰਦਰ ਨੂੰ ਦਿਓ ਭਾਈ ਘੱਟ ਤੇ ਅੰਗਦ ਨੂੰ ਥੋੜੀ ਜ਼ਿਆਦਾ ਖਿਲਾਇਓ।
ਹਾਂ। ਬੀਬੀ ਸੱਚੀ ਆਈ ਕਿਹਾ ਮੈਂ।
ਨਾ ਨਾ, ਤੈਨੂੰ ਹੈ ਮਨਿੰਦਰ, ਉਹ ਅੰਗਦ ਨਿਆਣਾ ਦੀ
ਲੈ ਦੇਖਿਆ, ਫੇਰ ਗੱਲ
ਚੱਕਾ ਮਰੇ ਚੱਕਿਆ
ਦੇਖਿਆ
ਉੱਥੇ ਆ ਜਾਂਦੀ, ਦੇਖਿਆ।
ਚੱਕਿਆ ਹਨਾ।
ਦੇਖਿਆ, ਉੱਥੇ ਆ ਗਈ ਗੱਲ। ਨਿਕਾ ਉੱਥੇ ਆ ਗਈ ਨਾ ਗੱਲ ਵੀ ਅੰਗਦ ਨਹੀਂ ਪਿਆਰਾ ਜਿੰਨਾ ਮਨਿੰਦਰ ਪਿਆਰਾ ਹੈ।
ਕੀ ਮਤਲਬ?
ਉਹ ਪਈ ਹੈ ਕੌਲੀ, ਦੇਖ ਲਓ ਤੁਸੀਂ, ਐਸੇ ਤੇ ਦੇਖ
ਹਾਂ
ਨਾ ਨਾ, ਮਨਿੰਦਰ ਦੀ ਵੀ ਹੈ,
ਲਓ।
ਅੱਛਾ, ਆ ਬਸ ਇੰਨਾ ਕਿ ਆ।
ਅੰਗਦ ਨੂੰ ਵੀ ਹੈ।
ਹੋਰ ਅਸੀਂ ਚੱਕਤਾ, ਅਸੀਂ ਕੜਾਹੀ ਕਰਦੇ ਛੱਡਦੇ ਆ ਕਿਤੇ, ਚੱਕ ਤੇ ਫੱਟੇ ਅਸੀਂ ਨੇ ਰਲ ਕੇ ਤੁਹਾਡੇ ਜੋਗਾ ਪ੍ਰਸ਼ਾਦ ਛੱਡਤਾ ਵੀ ਤੁਸੀਂ
ਹਾਂ ਨਹੀਂ, ਫਿਰ ਵੀ ਦੱਸ ਕਿੱਥੇ ਆ?
ਖਾ ਲਈ। ਕਹਿੰਦੀ ਦੱਸ ਕਿੱਥੇ।
ਖਾਲੀ।
ਉਹ ਆ ਡੋਲੇ ਮਾ ਤੇ ਪਾ ਲੈ, ਬਾਟੀ ਚ ਮਨਿੰਦਰ ਦੀ ਪਈ ਹੈ।
ਮਨਿੰਦਰ ਮਾੜਾ ਦੇ ਦੇ ਮੈਨੂੰ ਵੀ, ਮੈਂ ਵੀ ਖਾ ਲਵਾਂ। ਉਹ ਉਹਦੇ ਪਿਆ।
ਮੈਂ ਚਮਚਾ ਬਣਾਇਆ।
ਲਓ ਜੀ, ਤੇ ਆਹ ਵੀ ਬਣ ਗਈ ਹੈ ਜੀ।
ਨਹੀਂ, ਪਹਿਲਾਂ ਖਾ ਕੇ ਦੇਖੋ ਤੁਸੀਂ।
ਤੇ ਮੈਂ ਦੱਸਦਾ ਹੀ ਮੈਂ ਦੱਸਦਾ ਲੱਗਿਆ ਗੱਲ ਕਰਦੇ ਲਿਆ ਦਿਖਾ।
ਇਹ ਹੋਰ ਪਾ ਦੋ।
ਹੋਰ ਪਾ ਦਿੰਨੀ ਮੈਂ, ਹੋਰ ਪਾ ਦਿੰਨੀ, ਰੁਕ ਜਾਓ। ਉੱਪਰ ਨੂੰ ਦੇਖ ਕੇ ਗਿਆ ਦੱਸ ਤੇ ਸਿੱਧਾ ਮੂੰਹ ਕਰੋ।
ਆਹ ਕਿਆ ਬਾਤ ਆ! ਇੱਕ ਗੱਲ ਆ, ਸੌਂਫ, ਜਵੈਣ, ਦੇਸੀ ਘੀ ਬੋਲਦਾ, ਬਹੁਤ ਸਵਾਦ ਬਣਾਈ ਹੈ ਬੀਬੀ ਤਾਂ, ਹੈਨਾ?
ਅੰਗਦ ਤੂੰ ਵੀ ਬੋਲ ਪਾ ਕੁਛ।
ਸ਼ਰਮ ਆਈ ਆ?
ਅੰਗਦ ਦੇ
ਇੱਕ ਇੱਕ ਤੂੰ ਵੀ ਨਹੀਂ ਬਣਾ।
ਵਿੱਚ ਪਤਾ ਬੇਸਣ ਭੁੰਨਿਆ ਵਾ, ਬੇਸਣ ਭੁੰਨਿਆ ਵਾ।
ਇਹ ਤਾਂ ਖਾ ਲਈ ਦੋ ਵਾਰੀ।
ਉਹ ਹੌਲਾ ਹੈ ਬੇਸਣ, ਨਾਲੇ ਠੰਡਾ ਕਰਿਆ ਖੀਰ।
ਆ ਲੋ, ਕੁੜੀ ਵੀ ਖਾਊਗੀ, ਕੁੜੀ ਵੀ ਖਾਊਗੀ।
ਵਿੰਦਰ ਨੇ ਦੋ ਗੁੱਤਾਂ ਸੋਹਣੀ ਲੱਗਦੀ ਲੱਗੀ ਹੈ, ਕਰੀਆਂ ਹੋਈਆਂ ਲੱਗੀਆਂ ਹੋਈਆਂ ਕਹਿ ਹੋਈਆਂ ਹੋਈਆਂ ਸੋਹਣੀਆਂ ਲੱਗਦੀ।
ਹੂੰ ਸੁਣ ਲੈ, ਕਹਿੰਦੀ ਦੋ ਗੱਤਾਂ ਸੁਣ।
ਗੱਗੂ ਚਾਚਾ ਉਹ ਗੱਗੂ ਤਾਇਆ ਕੰਮ ਕਰਦਾ।
ਮੈਂ ਆ ਗਿਆ ਕਿ ਦੋ ਮਿੰਟ ਆ ਗਿਆ?
ਨਹੀਂ, ਬੁਲਾਉਂਦਾ ਥੋੜੀ ਹੈ, ਉਹ ਵੀਰਾ ਕੰਮ ਚੱਕਦਾ ਹੈ।
ਬਸ ਆ ਗਿਆ ਮੈਂ। ਉਹ ਕਰਨਾ ਅੰਦਰ ਪੈਪ ਜਿਹੇ ਰਖਾਉਣੇ ਉਹਨਾਂ ਦੇ, ਤੇ ਉਹ ਹਾਕ ਮਾਰਦਾ, ਕਹਿੰਦਾ ਆਈ ਯਾਰ ਵਜਾ ਨਾ ਵਜਾ ਨਾ, ਕਹਿੰਦਾ ਮਾੜਾ ਚੁਕਵਾ ਦੇ।
ਮੈਂ ਮੈਂ ਵੀ ਜਾਇਆ ਛੱਡ।
ਚਲੋ, ਤੇ ਹੋਰ ਨਾ ਬੀਬੀ, ਰੋਟੀ ਪਾਣੀ ਬਣਾਉਣ ਲੱਗੇ ਆ।
ਉੱਥੇ ਤੇ ਲੈ ਲੈ, ਮੈਂ ਇਹਨੂੰ ਕਿਹਾ ਤਾਂ ਕਹਿੰਦੀ ਉੱਥੇ ਚੌਲ ਖਾਣੇ ਆ।
ਮੰਮਾ ਨੂੰ ਵੀਰੇ ਵਾਲਾ ਵਾਲਾ
ਲੈ ਫੇਰ ਤੈਨੂੰ ਚੱਲ
ਆਪੀ
ਉਹ ਹਾਂ,
ਛੱਡ ਹੁਣ।
ਵੀਰੇ ਵਾਲਾ।
ਪਿੱਛੋਂ ਕਣਕ ਮਿਲਦੀ ਹੈ ਭਾਈ।
ਠੀਕ ਆ, ਚਲੋ ਚਲੋ ਠੀਕ ਹੈ ਜੀ।
ਮੈਂ ਕਾਲੀ ਸਾਹਿਬ ਗਈ।
ਤੇ ਇਹ ਤਾਂ ਹੀ ਕਹਿੰਦੇ ਨੇ ਹੁੰਦੇ, ਕਿਸੇ ਸਿਆਣਿਆਂ ਨੇ ਸੱਚ ਕਿਹਾ, ਕਹਿੰਦੇ ਵਿਆਜ ਨਾਲੋਂ ਮੂਲ ਪਿਆਰਾ। ਬੀਬੀ ਨੂੰ ਹੁਣ ਅਸੀਂ ਕਿੱਥੇ ਚੰਗੇ ਲੱਗਣੇ ਆ? ਵਿਆਜ ਨਹੀਂ ਪਿਆਰਾ ਲੱਗਣਾ ਜਿੰਨਾ ਬੀਬੀ ਨੂੰ ਮੂਲ ਪਿਆਰਾ ਲੱਗਣਾ ਹੈ।
ਉਹ ਕੋਈ ਨੀ।
ਇਹਨੂੰ ਤਾਂ ਹੁਣ ਪੋਤੇ ਹੀ ਚੰਗੇ ਲੱਗਣੇ ਆ।
ਉਹ ਉਹ- ਉਹਦੇ ਕੁਛ ਬੋਲਦਾ, ਉਹਦੀ ਵੀ ਸੁਣ ਲਓ।
ਹਾਂ, ਕਿਆ ਕਹਿਣਾ?
ਇਹ ਵੀ ਕੁਛ ਕਹਿੰਦਾ ਤੁਹਾਡੇ ਕੋਲ ਹੱਥ ਮਾਰ ਕੇ ਗੱਲ ਕਰਦਾ।
ਕਿਆ ਕਹਿਣਾ, ਬੋਲ। ਇਹਨਾਂ ਤਾਂ ਹੁਣ ਬੀਬੀ ਨੂੰ ਤਾਂ ਪੋਤੇ ਚੰਗੇ ਲੱਗਣੇ ਆ, ਮੂਲ ਚੰਗਾ ਲੱਗਣਾ, ਵਿਆਜ ਕਿੱਥੇ ਚੰਗਾ ਲੱਗਣਾ ਹੈ, ਹਨਾ?
ਆ ਦੇਖ, ਆ ਦੇ, ਆਪ ਵੀ ਬੋਲਦਾ ਵੀ ਕੁਛ ਕਹਿੰਦਾ।
ਹੈ ਦਾਦੀ ਤੇਰੀ ਆਏ ਕਹਿੰਦੀ ਆ, ਕਹਿੰਦੀ ਮੈਨੂੰ ਤਾਂ ਹੁਣ ਅੰਗਦ ਨਹੀਂ ਚੰਗੇ ਲੱਗਦੇ ਆ, ਵੀ ਮੈਂ ਹੁਣ ਇਹਨਾਂ ਨੂੰ ਦੇਣੀਆਂ ਚੀਜ਼ਾਂ, ਵੀ ਤੁਹਾਨੂੰ ਨਹੀਂ ਮੈਂ ਦੇਣੀ। ਦੱਸ ਮੈਂ ਕਿੱਥੇ ਜਾਵਾਂ, ਕਿੱਥੇ ਨਾ ਜਾਵਾਂ? ਦੱਸ ਦੱਸ। ਚਲੋ ਬਾਕੀ ਠੀਕ ਹੈ ਜੀ। ਤੇ ਭਾਈ ਹੁਣ ਮਿਲਦੇ ਆਪਾਂ ਹੁਣ ਤੁਹਾਨੂੰ ਕਿਸੇ ਹੁਣ ਅਗਲੇ ਬਲੌਗ 'ਚ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ ਜੀ।